ਹਾਂ।
ਓਏ ਜ਼ਿਆਦਾ ਪੇੜੇ ਇੱਕ ਵਾਰੀ ਜੀਜੇ ਨੂੰ।
ਠੀਕ ਆ। ਓਏ, ਗੱਲ ਸੁਣ, ਮੇਰੀ ਤਾਂ ਗੱਡੀ ਤਿਆਰ ਤਾਂ ਹੋਈ ਹੋਊਗੀ, ਤੁਹਾਡੀ ਤਿਆਰ ਵੀ ਨਹੀਂ ਕਰਾਉਣੀ ਮੈਂ। ਹੈ ਓਏ।
ਹਾਂ, ਗਦੀ
ਗਦੀ ਥੱਲੇ ਨਿਕਲ ਕੇ ਭੱਜ ਗਈ।
ਗਦੀ ਡੈਡੀ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅਸੀਂ ਵੀ ਘੈਂਟ ਆ। ਹੁਣ ਲੱਗੇ ਅਸੀਂ ਤਿਆਰ ਹੋਣਾ, ਬਸ ਉੱਠੇ ਹਾਂ ਹੁਣੇ ਤੇ ਫੇਰ ਜਾਵਾਂਗੇ ਘਰੇ। ਆ ਸਾਡੀ ਮਾਮੀ, ਮਾਮੀ ਤੇਰੇ ਮਾਮੀ ਕਹੀ, ਮਾਮੀ ਕਈ ਚੱਕ ਕੇ ਕਿੱਧਰ ਤੁਰੀ ਫਿਰਦੀ ਆ।
ਮੀਂਹ ਆਇਆ ਆਪਣੇ?
ਤੇ ਪਤਾ ਨਹੀਂ ਪਿੱਛੇ ਨਹੀਂ।
ਆਪਣੇ ਮੀਂਹ ਆਇਆ ਦੁਬਾਰੇ?
ਤੇ ਬਸ ਹੁਣ ਅਸੀਂ ਹੁਣ ਤਿਆਰ ਹੋਣ ਲੱਗੇ ਆ, ਫਿਰ ਜਾਵਾਂਗੇ ਘਰੇ। ਇੱਕ ਸਾਡੀ ਮੈਂਗਣ ਜੀ ਆ, ਕਿੱਧਰ ਚੱਲੀਆਂ? ਚਲੋ, ਆ ਜੇ ਬੰਦਾ ਨਾ ਉੱਠੇ, ਅਸੀਂ ਐਂ ਹੀ ਉਠਾ ਲੈਂਦੇ ਹੁੰਦੇ ਆ।
ਮੈਂ ਬੰਦ ਕਰਤੀ।
ਆ ਬੰਦਾ ਉੱਠਦਾ ਨਹੀਂ ਸੀ, ਉਠਾ ਕੇ ਬੰਦੇ ਨੂੰ ਮੂੰਹ ਹੀ ਤਵਾਉਂਦਾ। ਚੱਲ ਕਿਵੇਂ ਆ ਓਏ? ਹੈ ਵੀ
ਚੱਲ ਹੁਣ ਸੌ ਜਾ।
ਹੁਣ ਹੁਣ ਆਜੋ ਨੀਂਦ
ਹੁਣ
ਆਜੋ ਆਰਾਮ ਨਾਲ ਕਹਿੰਦਾ।
ਲੱਤ
ਕਰਨ ਵਾਲੀ ਹੋ ਗਈ।
ਇਹ ਛੱਡੋ ਪਰੇ ਕੀ।
ਘੋੜੀ ਚੜਨ ਵਾਲੀ ਹੋ ਗਈ।
ਛੱਡੋ ਛੱਡੋ ਪਰੇ, ਏਦਾਂ ਦੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਹੈਂ?
ਇਹ ਗੰਦੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ, ਹਨਾ ਹਨਾ।
ਹਾਂ, ਗੰਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਹਾਂ,
ਤੇ ਤੂੰ ਵੀ ਅਬਦੁਲ ਕਲਾਮ ਹੀ ਬਣਨਾ।
ਮੈਂ ਕਹਿੰਦਾ ਸਾਰਾ ਕੁਝ ਤਿਆਗ ਤਿਊਗ ਕੇ ਬੈਠਾ, ਬਸ ਸੰਨਿਆਸ ਧਾਰਨ ਕਰਨ ਲੱਗਾ ਮੈਂ।
ਵੀਰੇ ਜੇ ਪੈਸੇ ਦੀ ਲੋੜ ਹੋਊਗੀ ਆਲੇ ਪੈਸੇ।
ਤਿਆਰ ਹੋ ਕੇ ਘੋੜੀ ਚੜਨ ਤੇ ਬੈਠਾ।
ਨਹੀਂ, ਸੰਨਿਆਸ ਧਾਰਨ ਕਰਨਾ।
ਮੈਂ ਕਿਹਾ ਵੀ ਘੋੜੀ ਚੜਨ ਤੇ ਬੈਠਾ।
ਪੈਸੇ ਦੀ ਲੋੜ ਹੋਊਗੀ ਆਲੇ ਪੈਸੇ।
ਨਹੀਂ, ਇਹ ਮੈਨੂੰ ਇੱਕ ਨਹੀਂ ਸਮਝ, ਪਤੰਦਰੇ ਘੋੜੀ ਕਿਉਂ ਚੜਾਉਂਦੇ, ਗਧੀ ਤੇ ਕਿਉਂ ਨਹੀਂ ਚੜਾਉਂਦੇ ਬੰਦੇ ਨੂੰ? ਮੈਨੂੰ ਤਾਂ ਸਮ- ਸਮਝ ਨਹੀਂ ਆਈ ਜਾਂਦੀ ਵੀ ਗਧੀ ਤੇ ਵੀ ਚੜ੍ਹ ਹੀ ਸਕਦਾ ਬੰਦਾ। ਹਾਂ, ਵੀ ਗਧੀ ਨੀਵੀਂ ਆ ਤਾਂ ਕਰਕੇ।
ਤੁਸੀਂ ਸਮਰ ਤੋਂ ਥੱਲੇ ਰੱਖੋ। ਹਜ਼ਾਰ।
ਗਧੀ ਗਧੀ ਤੇ ਛੋਰੀ ਬਣਦੀ,
ਆ
ਦੇਖੋ,
ਘੋੜੇ ਤੇ ਸ਼ੋ ਬਣਦੀ ਆ।
ਆਪਾਂ ਆਪਾਂ ਆਕਾਸ਼ ਦੇ ਵਿਆਹ ਤੇ ਆਹੀ ਰੱਖਣਾ, ਆਪਾਂ ਗਧੀ ਤੇ ਗਧੀ ਤੇ ਚੜਾਉਣਾ ਤੈਨੂੰ।
ਹਾਂ।
ਆਪਾਂ ਗੱਡੀ ਦਾ ਕਿਉਂ ਬਰਾਤ ਹੀ ਸਿਰ ਤੇ ਰੱਖਾਂਗੇ ਆਪਾਂ ਗਧੇ ਤੇ,
ਕਦੇ ਕਦੀਆਂ ਤੇ ਜਾਣੇ।
ਚੱਲ ਕੋਈ ਨਾ, ਪਹਿਲਾਂ ਤੈਨੂੰ ਅਸੀਂ ਗਧੀ ਤੇ ਪਾਵਾਂਗੇ, ਅਸੀਂ ਗਧੀ ਤੇ ਆ ਜਾਂਗੇ, ਕੋਈ ਚੱਕਰ ਨਹੀਂ।
ਸਹੀ ਹੈ ਨਾ?
ਨਹੀਂ ਨਹੀਂ, ਅਸੀਂ ਆਇਓ।
ਹਾਂ
ਠੀਕ ਆ।
ਓਏ ਜ਼ਿਆਦਾ ਪੇੜੇ ਇੱਕ ਵਾਰੀ ਜੀਜੇ ਨੂੰ।
ਓਏ, ਗੱਲ ਸੁਣ, ਮੇਰੀ ਤਾਂ ਗੱਡੀ ਤਿਆਰ ਤਾਂ ਹੋਈ ਹੋਊਗੀ, ਤੁਹਾਡੀ ਤਿਆਰ ਵੀ ਨਹੀਂ ਕਰਾਉਣੀ ਮੈਂ। ਹੈ ਓਏ।
ਹਾਂ, ਗਧੀ
ਗਧੀ ਥੱਲੇ ਨਿਕਲ ਕੇ ਭੱਜ ਗਈ।
ਗਧੀ ਡੈਡੀ ਡੈਡੀ ਕੀ ਹੋਇਆ, ਗਧੀ ਤੇ ਬੈਠਣ ਲੱਗਾ ਸੀਗਾ, ਜਦੋਂ ਜਿੱਥੇ ਬੈਠਾ ਮਾੜਾ ਜੀ ਬੈਠਾ ਜੇ ਕੋਈ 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 ਸਪੀਡ ਨਾਲ ਡੈਡੀ ਵਿੱਚ ਡਿੱਗ ਗਿਆ ਥੱਲੇ।
ਮੈਂ
ਕਦੋਂ?
ਵਾਹਵਾ ਟਾਈਮ ਦੀ ਗੱਲ ਆ, ਇੱਥੇ ਹੁੰਦੇ ਸੀ ਪਿਛਲੀ ਸਾਈਡ।
ਇਹ ਛੱਡ।
ਮੈਂ ਪਹਿਲਾਂ ਤਾਂ ਗੱਦੀ ਹੋ ਗਈ, ਗਧੀ ਹੋ ਗਈ ਥੱਲੇ ਜੇ ਨੂੰ।
ਮਾਸਾ
ਉਹ ਤਾਂ ਨਹੀਂ, ਜਦੋਂ ਵਜਨ ਆਇਆ ਤਾਂ ਥੱਲੇ ਨੂੰ ਹੋਣੀ ਸੀ।
ਹੈਂ?
ਉਹ ਫਿਰ
ਤੁਹਾਨੂੰ ਬਸ ਸਪੀਡ ਸਪੀਡ ਹੀ ਬੜੀ ਖਿੱਚੀ ਉਹਨੇ।
ਕਿੱਥੋਂ ਥੱਲੇ ਆਇਆ ਡਾਂ?
ਠਾਠ ਦੇਖੀ।
ਹੂੰ, ਸਾਰੇ ਵੇਖ ਲੈ, ਪੁੱਠੇ ਕੰਮ ਕੀਤੇ ਇਹਨਾਂ ਨੇ ਬਹੁਤ ਹੀ।
ਹਾਂ,
ਕਹਿੰਦੀ ਹੋਣੀ ਆ ਕਿਹੜਾ ਉੱਤੇ ਕਿਤੇ ਬਹਿ ਗਿਆ ਮੇਰੇ ਉੱਤੇ।
ਤਾਂ ਇਹ
ਭਾਗ ਸਿੰਘ ਆ ਗਏ।
ਹਾਂ,
ਤਾਂ ਤਾਂ ਹੀ ਕਹਿੰਦੇ ਭੈਣ ਦੇ ਭਰਾ ਨੂੰ ਸਹੀ ਕਹਿੰਦੇ।
ਭੈਣ ਦੇ ਭਰਾ ਸਹੀ ਕਹਿੰਦੇ ਆ।
ਕੀ ਕਹਿੰਦੇ?
ਨਹੀਂ, ਐਵੇਂ ਨਾ ਉਹ ਕਈ ਵਾਰ ਨਾ ਕਈ ਵਾਰ ਆਮਦ ਹੋ ਹੀ ਜਾਂਦੀ ਹੈ ਫੇਰ ਯਾਰ।
ਉਹ ਉਹਨਾਂ ਸਾਲਾ ਸਹੀ ਕਹਿੰਦੇ ਵੀ ਹਨਾ, ਭਰ ਕੇ ਤਾਂ ਹੀ ਕਹਿੰਦੇ।
ਉਹਨੇ ਕਿੱਥੇ ਚਲਾਉਂਦਾ?
ਕੌਣ?
ਵੱਡੀ ਕਿੱਧਰ ਗਈ?
ਲੱਭੀ
ਕਹਿੰਦਾ ਕੰਨ ਖਿੱਚ ਕੇ ਲਿਆਇਆ ਕਰ, ਮੈਂ ਕਿਹਾ ਉਹ ਕਹਿੰਦੇ ਨਹੀਂ, ਉਹ ਆਪੇ ਹੀ ਆ ਜਾਂਦਾ।
ਦੀਦੀ ਉਧਰ ਕੱਪੜੇ ਧੋਂਦੀ। ਮੈਂ ਤਾਂ ਆਪੇ ਆ ਜਾਂਦਾ, ਉਹ ਕਹਿੰਦਾ ਹੀ
ਮੈਨੂੰ ਲੋੜ ਨਹੀਂ ਪੈਂਦੀ ਕਹਿੰਦੀ, ਮੈਂ ਆਪੇ ਹੀ ਆਇਆ।
ਆਪੇ ਆ ਜਾਂਦਾ।
ਆਪੇ ਹੀ ਆ ਜਾਂਦਾ, ਪਤਾ ਹੀ ਆ।
ਸਹੀ ਗੱਲ ਆ,
ਤੁਸੀਂ ਜਾਣਾ ਹੀ ਹੈ ਫਿਰ। ਤੇ ਮੰਮੀ ਨੂੰ ਸੱਦ ਕੇ ਲਿਆ। ਤੇ ਮੰਮੀ ਕਿੱਧਰ ਗਈ? ਮੰਮੀ ਨੂੰ ਆਵਾਜ਼ ਮਾਰੀ।
ਮੰਮੀ ਹੋਰ
ਕੀ ਕਰਦੀ ਆ?
ਕੱਪੜੇ ਕੱਢਦੀ ਸੀ ਮਸ਼ੀਨ ਚੋਂ ਬੜੇ।
ਪਤਾ ਨਹੀਂ ਬਾਲਟੀਆਂ
ਆਇਆ ਆਇਆ, ਸਾਨੂੰ ਬਾਏ ਬਾਏ ਕਰੋ, ਅਸੀਂ ਜਾਈਏ। ਤਾਂ ਹੀ ਕਿਹਾ ਸਾਨੂੰ ਬਾਏ ਬਾਏ ਕਰੋ, ਅਸੀਂ ਜਾਈਏ। ਮਾਮੀ ਉੱਥੇ ਹੀ ਬਾਏ ਬਾਏ ਕਰਦੀ ਹੋਣੀ ਆ।
ਆ ਲੈ
ਜੋ ਤੂੰ ਆਟੀ ਰੱਖ ਸਮਾਨ ਉੱਥੇ ਜਾ, ਘਰੇ ਜਾ ਕੇ ਭਾਲਣਾ ਸੀ ਅੱਜ।
ਅੰਦਰ ਪਿਆ ਸੀ।
ਚੱਲ ਕੋਈ ਤਾਂ ਫਾਇਦਾ ਹੋਇਆ ਭਰਾ ਛੋਟੇ ਦਾ।
ਤਾਂ ਹੀ ਕਿਹਾ ਘਰੇ ਜਾ ਕੇ ਭਾਲਣਾ ਸੀ। ਚਲੋ ਇੱਥੇ ਚੜ ਜੀ ਗੱਡੀ ਪਹੁੰਚ ਪਈ ਹੈ।
ਹੋਰ ਹਾਂ, ਸਤਿ ਸ੍ਰੀ ਅਕਾਲ।
ਹਾਂ ਬਸ ਹੁਣ ਚੱਲੀਏ, ਠੰਡੇ ਤੇ ਸ਼ਾਮ ਤਾਈਂ ਨਹੀਂ ਹੋਣਾ ਫਿਰ।
ਸ਼ਾਮ ਸ਼ਾਮ ਨੂੰ ਠੰਡਾ ਹੋਏ ਨਾ ਉਦੋਂ ਫਿਰ ਕਹਿਣਾ, ਫਿਰ ਕਹਿਣਾ ਹੁਣ ਸਵੇਰੇ ਚੱਲ ਜਿਓ, ਹੁਣ ਛਿੰਨੇ ਰਹੇ ਹੋਏ ਨਾ ਤੁਹਾਨੂੰ।
ਠੰਡਾ ਠੰਡਾ ਯਾਰ, ਠੰਡਾ ਤਾਂ ਫਿਰ ਐਵੇਂ ਹੋ ਜਾਂਦਾ।
ਮੈਂ ਤਾਂ ਕਿਹਾ ਸੀ ਕੱਲ ਤਰ੍ਹਾਂ ਸੌ ਜਾਓ।
ਹਾਂ
ਉਹ ਤਾਂ ਕੀ ਕਹੀ ਜਾਂਦਾ ਕੱਲ
ਸੋ ਅਸੀਂ ਤੁਰ ਪਏ ਹੁਣ ਮਾਮਿਆਂ ਦੇ ਘਰੋਂ ਤੇ ਸਾਨੂੰ ਰੱਜ ਭੁੱਖ ਲੱਗ ਗਈ
ਲੱਗ ਗਿਆ ਭੋਗੜ।
ਤੇ ਸਰ ਹਾਂ
ਭੁੱਖ ਨਹੀਂ ਲੱਗੀ, ਜੀ ਕਰਦਾ ਸੀ ਬਸ, ਭੁੱਖ ਨਹੀਂ ਲੱਗੀ।
ਭੁੱਖ ਨਹੀਂ ਲੱਗੀ
ਹੁਣ ਰੋਟੀ ਖਾ ਕੇ ਤੁਰੇ ਆਏ ਆ।
ਨਾ। ਵੇਖ ਆ ਦੋ ਬੋਤਲਾਂ ਮੇਰੀਆਂ ਦੋਵੇਂ ਖੋਲੀਆਂ ਹੋਈਆਂ, ਇਹ ਪੀ ਜਾਂਦੀ, ਮੈਂ ਨਹੀਂ ਪੀਤੀ ਹਜੇ ਤਾਈਂ। ਮੈਂ ਤਾਂ ਨੀ ਲਾਇਆ ਮੂੰਹ। ਇੱਕ ਉਹ ਪਿੱਛੇ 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 ਵੀ ਬੈਠਾ ਇੱਕ ਕੱਦੂ। ਤੇ ਹੁਣ ਜਾਈ ਜਾਂਦੇ ਆ ਬਸ, ਸਾਨੂੰ ਅੱਧਾ ਘੰਟਾ ਲੱਗੂਗਾ, ਅੱਧਾ ਘੰਟਾ ਲੱਗੂ। ਰਾਜਸਥਾਨ ਨਗਰ ਪਹੁੰਚਣ ਵਾਲੇ ਆ ਅਸੀਂ, ਤੇ ਉੱਥੋਂ ਅੱਧੇ ਘੰਟੇ ਦੀ ਵਾਟ ਰਹੇਗੀ ਬਸ। ਫਿਰ ਪਹੁੰਚਾਂਗੇ ਘਰੇ, ਘਰੇ ਜਾ ਕੇ ਸੋਵਾਂਗੇ ਟੌਰ ਨਾਲ। ਸਾਢੇ ਗਿਆਰਾਂ ਹੋਏ ਆ ਏਸੀ 'ਚ।
ਏਸੀ ਚ ਏਸੀ ਸਮਝ ਜਾ ਕੇ
ਸੋ ਅਸੀਂ ਆ ਗਏ ਸੀ ਘਰੇ, ਅਸੀਂ ਦੋ ਤਿੰਨ ਘੰਟੇ ਸੁੱਤੇ ਪਹਿਲਾਂ
ਸੁੱਤੇ ਮੈਨੂੰ ਲੱਗੇ ਜਿਵੇਂ ਰਾਤ ਨੂੰ ਸੁੱਤੇ ਪਏ ਹੁੰਦੇ
ਤੇ ਏਸੀ 'ਚ ਨੀਂਦ ਆਈ ਬਹੁਤ ਵਧੀਆ।
ਐ ਲੱਗੇ। ਨਹੀਂ, ਜਿਵੇਂ ਰਾਤ ਨਹੀਂ ਸੋਈਦਾ ਐ ਆਈ, ਰਾਤ ਲੱਗੇ ਜਿਵੇਂ ਰਾਤ ਪਈ ਹੁੰਦੀ ਆ।
ਹੂੰ ਤੇ ਅਸੀਂ ਪੀਣ ਲੱਗੇ ਹੁਣ ਚਾਹ, ਅਸੀਂ ਭੁੰਨ ਦੇ ਛੱਲੀਆਂ। ਛੱਲੀਆਂ ਮਾਈ ਫੇਵਰੇਟ ਚਾਹ ਦੇ ਨਾਲ, ਚਾਹ ਦੇ ਨਾਲ ਬਹੁਤ ਸਵਾਦ ਲੱਗਦੀ।
ਰੋਟੀਆਂ ਕਹਿੰਦਾ ਰੋਟੀਆਂ ਗਰਮ ਕਰ ਲਾ, ਆਪਾਂ ਕਿਹੜਾ ਘਰੇ ਸੀ ਜਿਹੜੀ ਪਕਾ ਕੇ ਰੱਖੀਆਂ ਹੋਈਆਂ ਸੀ ਆਪਣੇ ਲਈ। ਆਹ ਤਾਂ ਖਾਲੀ ਹੋ ਗਈ ਚੱਲੀ ਆ ਲੱਗਦੀ ਤਾਂ ਆਹ ਆ ਕਿਹਦੀ ਆ?
ਚੱਲ ਦੇਖ ਲਾ ਤੇਰੀ
ਮੈਂ ਨਹੀਂ ਲੈਂਦੀ ਇਦਾਂ ਦੀ।
ਆਹ ਕਾ ਟੁੱਟਣੀ, ਗਰਮ ਕਰਨ ਨੂੰ ਵਧੀਆ ਸਗੋਂ ਉਹ ਹੈਂ ਸਹੀ ਤਾਂ
ਮੈਂ ਦੇ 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 ਦਾਣੇ ਥੋੜੇ ਆ।
ਬਸ ਤੂੰ ਇੰਨੀ ਕੀ ਖਾਣੀ ਹੈ ਮੈਨੂੰ ਪਤਾ।
ਮੇਰੇ ਕਿਹੜਾ ਦੰਦ ਹੈ ਨੀ। ਹੂੰ।
ਚੱਲ ਦੂਸਰੀ ਲੈ ਲਈ ਤੂੰ ਮੁੜ ਕੇ ਆਇਆ ਪਿਆ ਪੂਰਾ, ਕਿਉਂਕਿ ਸਾਡੇ ਪਾਸ ਰੋਡ ਆ ਉੱਥੇ ਖੜਵੰਜਾ ਤਾਂ ਚੱਕ ਕੇ ਥੱਲੇ ਮਿੱਟੀ ਲਾ ਕੇ ਤੇ ਤਾਂ ਚੱਕਿਆ ਸੀ ਖੜਵੰਜਾ। ਸੋ ਸੈੱਟ ਕਰੀ ਜਾਂਦੇ ਸੀ ਮਿੱਟੀ। ਹਨੇਰਾ ਹੋ ਗਿਆ, ਚਾਨਣਾ ਹੋ ਗਿਆ।
ਉਹ ਸੀ ਬਿਨਾਂ ਤਾਂ ਗਤੀ ਹੈ ਨਹੀਂ ਸੀ ਬਿਨਾਂ ਹੋਰ ਹੀ ਤਰ੍ਹਾਂ ਲੱਗਦਾ ਵੀ ਹੋਰ ਹੀ ਤਰ੍ਹਾਂ। ਉਹ ਨਹੀਂ ਦੂਸਰਾ ਆ ਦੇ ਪੂਰਾ। ਆ ਦੇਖੋ, ਕਦੇ ਇੰਨਾ ਲਾਲ ਸੇਬ ਦੇਖਿਆ?
ਕਿੰਨੇ ਸੋਹਣੇ ਆ।
ਇੰਨਾ ਲਾਲ ਸੇਬ ਤੈਨੂੰ ਕੀ ਲੱਗਦਾ ਪੇੜਾਂ ਤੇ ਲੱਗਦਾ ਹੋਊਗਾ ਜਾਂ ਇਹਨੂੰ ਹੈ?
ਇਹ ਦਹੀਂ ਨਾਲ ਪਕਾਉਂਦੇ ਆ, ਪੇਟੀਆਂ 'ਚ ਬੰਦ ਕਰਕੇ ਵਿੱਚ ਪੁੜੀਆਂ 'ਚ ਪਾ ਕੇ ਦਵਾਈ ਜਾਂਦਾ।
ਸ਼ੇਪ ਵੀ ਕਿੰਨੀ ਸੋਹਣੀ ਹੈ ਇਹਨਾਂ ਦੀ, ਗੋਲ
ਹਾਂ
ਪਲਾਸਟਿਕ ਦਾ ਤਾਂ ਨਹੀਂ?
ਗੋਲ ਜਿਹੀ।
ਹਾਂ, ਪਲਾਸਟਿਕ ਦਾ ਨਹੀਂ। ਕਿਵੇਂ ਥੋੜੇ ਜਿਹਾ ਨਾ ਇਹ ਉਦੋਂ ਮਿੱਠੇ ਮਿੱਠੇ ਹੁੰਦੇ, ਥੋੜੇ ਖੱਟ ਮਿੱਠੇ ਜਿਹੇ ਹੁੰਦੇ ਨੇ, ਹਨਾ?
ਹੂੰ ਹੁੰਦਾ ਫਰਕ ਥੋੜਾ ਜਿਹਾ।
ਥੋੜਾ ਨਾ ਟਾਈਪ। ਹੂੰ ਕੀ ਪਤਾ ਪਲਾਸਟਿਕ ਦਾ ਰੰਗ ਕੀਤਾ ਹੋਵੇ।
ਚੱਲ ਮੈਂ ਕੱਚੀ ਵੱਡੀ ਝੂਠਾ ਹੋ ਗਿਆ।
ਹਾਂ, ਅਸੀਂ ਨਹੀਂ ਖਾਂਦੇ, ਮੈਂ ਨਹੀਂ ਖਾਂਦੀ ਕੁੱਤੇ ਦੇ ਜੂਠਾ।
ਚੁੱਪ ਕਰ ਜਾਗਾ। ਹਾਂ ਫੜੀ ਉਹ
ਕੀ ਮੇਰੇ ਪੋਤਾ, ਮੈਂ ਜੋ ਮਰਜ਼ੀ ਕਰ ਸਕਦੀ ਹਾਂ। ਹੈਂ? ਮਾਮਾ ਮੇਰੇ ਬੱਚਾ,
ਸ਼ਰਮ ਕਰ, ਤੇਰੇ ਘਰ ਵਾਲੇ ਨੂੰ ਕੁੱਤਾ ਕਹਿਣ ਡਈ ਆ।
ਮੈਂ ਤਾਂ ਹਾਸਾ ਮਜ਼ਾਕ ਕਰਨ ਡਈ ਆ, ਮੈਂ ਲੜਾਈ ਕਰਨ ਡਈ ਆ। ਉਹ ਕੀ ਕਵੇ ਉਹਨੂੰ, ਉਹ ਕਹਿੰਦੀ ਵੀ ਇਹ ਤਾਂ ਮ, ਚੱਲ ਮੇਰਾ ਹਸਬੈਂਡ ਆ, ਇਹਦਾ ਪੋਤਾ ਹੈ, ਜੋ ਮਰਜ਼ੀ ਕਹਿ ਸਕਦੇ ਮਾਂ ਵਾ।
ਹਸਬੈਂਡ ਆ ਇਹਦਾ, ਹੈਡ ਪੰਪ ਆ ਤੇ ਹਾਂ
ਹਾਂ, ਹੈਡ ਪੰਪ ਜੀ, ਹੈਡ ਪੰਪ ਜੀ, ਤੇਰੀ ਮਾਂ ਦੀ।
ਉਹ ਬੰਦ ਕਰ ਉਹਨੂੰ ਜਾਂ ਚਲਾਇਆ ਦੁਬਾਰਾ
ਉਹਦਾ ਹੋ ਗਿਆ ਹੋਣਾ ਮੈਨੂੰ ਲੱਗਦਾ, ਪ੍ਰੋਸੈਸ ਪੂਰਾ ਹੋ ਗਿਆ ਹੋਣਾ ਉਹਦਾ।
ਪੂਰਾ ਕਰ ਦੇ ਫਿਰ।
ਦੁਬਾਰਾ
ਅਸੀਂ ਬਣਾਵਾਂਗੇ ਜੀ ਅੱਜ ਬੈਂਗਣ, ਬੈਂਗਣ ਦੀ ਸਬਜ਼ੀ।
ਹੈ
ਦਹੀਂ ਹੈਗਾ, ਭਰ ਕੇ ਬਣਾ ਲਈਏ ਫਿਰ। ਦਹੀਂ ਹੈਗਾ, ਤੂੰ ਖਾ ਲੇਂਗੀ ਭਰ ਕੇ? ਦੇਖ ਲਾ
ਹੈ ਕਿਵੇਂ?
ਵਧੀਆ ਲੱਗਦਾ।
ਕਿਤੇ ਕਵੇਂ ਵੀ ਉੱਥੇ ਵੀ ਭਰ ਕੇ ਖਾਦੇ, ਇੱਥੇ ਵੀ ਭਰ ਕੇ ਬਣਾਉਣ ਲੱਗੇ।
ਨਹੀਂ ਨਹੀਂ, ਭਰ ਕੇ ਬਣਾਉਣੇ ਚਿਰ ਬਣਾ ਲੈਣੇ ਆਲੂ ਪਾ ਕੇ।
ਨਹੀਂ ਨਹੀਂ,
ਹੈਂ,
ਭਰ ਕੇ ਸਰ ਕਹਿੰਦੇ ਵਧੀਆ ਲੱਗਦੇ।
ਚਲ ਵੇਖ ਲਓ ਫਿਰ, ਭਰ ਕੇ ਬਣਾਉਣੇ, ਭਰ ਕੇ
ਹੂੰ
ਭਰ ਕੇ ਬਣਾਉਣੇ, ਭਰ ਕੇ ਬਣਾ ਲਓ। ਦੋ ਟੋ- ਜੇ ਲੰਮੇ ਆ ਨਾ, ਨਹੀਂ ਨਹੀਂ, ਦੋ ਦੋ ਲੰਮੇ ਲੰਮੇ ਆ ਨਾ, ਦੋ ਟੋਟੇ ਕਰਕੇ
ਦੇਖ ਲਓ ਵੀ ਜੇ ਹੈਗੇ ਆ।
ਹਮ
ਛੋਟੇ ਛੋਟੇ ਵਧੀਆ ਬਣਦੇ ਸਗੋਂ ਚਣੇ।
ਹਾਂ ਮੈਂ ਕਿਹਾ ਜੇ ਜੇ ਤਾਂ ਖਰਾਬ ਹੈ ਨਹੀਂਗੇ ਤੇ ਫੇਰ ਤਾਂ ਬਣਾ ਲਓ ਭਰ ਕੇ।
ਇਹ ਤਾਂ ਕੀ ਪਤਾ ਹੋਣਾ, ਚੀਰੇ ਹੀ ਪਤਾ ਲੱਗੂ।
ਤੇ ਜੇ ਕਿਤੇ ਅ, ਉਹ ਬਣਾ ਲਈਏ ਤਾਂ ਆਪਾਂ ਪੂਰੇ ਨਾ ਆਉਣਾ ਆਪਾਂ ਨੂੰ ਫੇਰ।
ਤੇ ਫੇਰ ਤੂੰ ਚਿਕਨ ਸ਼ੈਸ਼ਰੀ ਖਾ ਲਈ।
ਮੈਂ ਕੀ ਖਾਣਾ? ਚਿਕਨ ਸ਼ੈਸ਼ਰੀ,
ਨਹੀਂ ਨਹੀਂ, ਕਹਿੰਦਾ ਨਾ ਪੂਰੇ ਨਾਲ ਵੀ ਤੂੰ ਚਿਕਨ ਸ਼ੈਸ਼ਰੀ ਖਾ ਲਈ, ਵਿੱਚ ਸੁੰਡੇ ਧੋਣੇ ਹੀ ਆਦੇ।
ਚਿਕਨ ਸ਼ੈਸ਼ਰੀ।
ਉਹ ਕੁਝ ਹੀ ਹੁੰਦਾ, ਉਹ ਵੀ ਮੀਟ ਹੁੰਦਾ, ਇਹ ਵੀ ਮੀਟ ਆ। ਹੂੰ
ਅਸੀਂ ਮਾਮਿਆਂ ਤੋਂ ਆਤ ਗਏ, ਜੀ ਨਹੀਂ ਕਰਦਾ ਸੀ ਮਾਮਿਆਂ ਤੇ ਆਉਣ ਦਾ ਹਨਾ। ਉੱਥੇ ਰੁਕਣ ਦਾ ਉੱਥੇ ਰੌਣਕ ਵਾਹਵਾ ਸੀ ਨਾ, ਫਿਰ ਰੌਣਕ ਵਧੀਆ, ਜਵਾਕ ਵੀ ਹੁੰਦੇ ਆ, ਮਾਮੇ ਹੁਣੀ ਵੀ ਹਾਸਾ ਮਜ਼ਾਕ ਸਾਰੇ ਕਰਦੇ।
ਜਵਾਕ ਇਹਦਾ ਦੋ ਦਿਨ ਹੋ ਗਏ ਸੀ, ਤਾਂ ਵੀ ਨਹੀਂ ਆਉਣ ਦਿੰਦੇ ਹਜੇ ਵੀ। ਹੋਰ ਹੈ, ਹੋਰ ਰਹੋ।
ਦਸ ਦਿਨਾਂ ਬਾਅਦ ਫੇਰ ਜਾਵਾਂਗੇ, ਨਾਲੇ ਸਰ ਦੇ ਮਾਮਿਆਂ ਤੇ ਚੱਲਣਾ ਜਾਵਾਂਗੇ। ਸਤਾਈਏ ਚ ਹੀ ਮਾਮਾ ਇਹਦਾ
ਹਾਂ, ਆਪਾਂ ਤੇ ਹੀ ਗਏ ਆ, ਤੇ ਹੀ ਦੇ ਕੋਲ ਦੀ ਸਤਾਈ ਪਤਾ ਨਹੀਂ ਕਿੱਥੇ ਦਾ
ਹੈ ਸਤਾਈਏ ਅਗਲਾ ਪਿੰਡ ਹੀ ਆ
ਹੈ, ਉਧਰ ਹੀ ਆ ਗਈ ਹੋਣੀ, ਇਹਨੂੰ ਪਤਾ ਹੀ ਹੋਣਾ।
ਵਾਹਵਾ ਗਾਂਗ ਬਸ ਜਾਵਾਂਗੇ ਆਪਾਂ ਉਸ ਬਹਾਨੇ ਨਾਲ, ਫਿਰ ਮਾਮੇ ਦੇ ਜਾਵਾਂਗੇ, ਫਿਰ ਉੱਥੇ ਖਾਵਾਂਗੇ ਚਿਕਨ ਸ਼ੈਸ਼ਰੀ।
ਉੱਥੇ ਉਹ ਵੀ ਆ ਉਹਨਾਂ ਦੇ ਨੇੜੇ, ਲੈਲਾ ਮਜਨੂ ਦੀ ਮਜ਼ਾਰ
ਹਾਂ, ਕਿਤੇ ਨੇ ਅਮਰ ਨਹੀਂ ਨਹੀਂ ਕੌਣ ਹਾਂ ਤੇ ਲੈਲਾ ਮਜਨੂੰ ਦੀ ਇੱਧਰ ਸੀਗੀ ਅੱਗੇ ਤਾਂ ਉਧਰ ਵੀ
ਅੱਛਾ ਅੱਛਾ ਹਾਂ ਠੀਕ।
ਵੀ ਆ, ਮੇਲਾ ਲੱਗਦਾ ਉਹਨਾਂ।
ਆ।
ਨਹੀਂ, ਅੱਗੇ ਤੇ ਇੱਧਰ ਸੀਗੀ, ਉਧਰ ਨੂੰ ਜਾਈਦਾ ਨਾ।
ਤੇ ਲੈ ਗਏ ਹੋਣਗੇ ਉੱਥੇ, ਕਿੱਡੀ ਕੁ ਵੱਡੀ ਗੱਲ ਹੈ ਯਾਰ। ਕੀ ਤੈਨੂੰ ਫਿਕਰ ਕਾਹਦੀ ਪੈ ਗਈ?
ਕਿਸੇ ਨੇ ਹੋਰ ਦੀ ਹੋਊਗੀ।
ਤੈਨੂੰ ਫਿਕਰ ਕਾਹਦੀ ਪੈ ਗਈ?
ਮੈਨੂੰ ਫਿਕਰ ਆ ਵੀ ਲੈਲਾ ਮਜਰੂ ਉੱਥੇ।
ਉਹ ਤੇ ਇੱਕ ਥਾਂ ਤੇ ਹੀ ਹੁੰਦੀ ਆ ਮਜ਼ਾਰ, ਥਾਂ ਥਾਂ ਥੋੜੀ ਉਹਨਾਂ ਨੂੰ ਬੈਠਿਆ ਵਾ।
ਅੱਛਾ।
ਆਹੋ।
ਹਾਂਜੀ, ਹੁਣ ਪੱਕੀ ਜਾਂਦੀਆਂ ਸਾਡੇ ਰੋਟੀਆਂ ਤੇ ਆਪਾਂ ਹੁਣ ਕਰ ਦਿੰਦੇ ਹਾਂ ਵਲੌਗ the and, ਕਿਉਂਕਿ ਹੁਣ ਫਿਰ ਥੱਕੇ ਹੋਏ ਆ ਸਾਰੀ ਦਿਹਾੜੀ ਦੇ, ਗੱਡੀ ਵੀ ਚਲਾਈ ਤਾਂ ਕਰਕੇ, ਤੇ ਤਾਂ ਕਰਕੇ ਹੁਣ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।